Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੋਜ਼ ਦਾ ਰੇਟ ਵਿਖਾਉਣ ਵਾਸਤੇ ਤੂੜੀ ਦਾ। ਤੇ ਬਾਈ ਅੱਜ ਜਿਹੜੇ ਆ ਕਹਿੰਦੇ ਪਟਾਕੇ ਪੈਣ ਵਾਲੇ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ, ਤੁਹਾਨੂੰ ਦੱਸਦੇ ਆ ਵੀ ਕਿਉਂ ਪੈਣ ਵਾਲੇ ਆ। ਤੇ ਵੀਡੀਓ ਸ਼ੇਅਰ ਕਰ ਦਿਓ ਜੇ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਭਰਾ ਕਿੱਥੋਂ ਕਿੱਥੋਂ ਜਿਹੜੇ ਵੀਰ ਭਰਾ ਆਪਣੀ ਵੀਡੀਓ ਦੇਖ ਰਹੇ ਆ ਜੀ। ਲੈ ਬਈ ਪਟਾਕੇ ਤਾਂ ਪੈਣ ਵਾਲੇ ਆ ਕਿਉਂਕਿ ਗਾਹਕ ਵਧੀਆ ਆਇਆ ਅੱਜ ਤੇ ਨਗ ਸਿਰਫ ਤੇ ਸਿਰਫ ਆਏ ਆ ਬਈ 6 ਨਗ। ਸਿਰਫ ਤੇ ਸਿਰਫ ਬਈ ਨਗ ਅੱਜ ਸਿਰਫ 6 ਹੀ ਆਏ, ਅੱਗੇ ਆਉਂਦੇ ਹੁੰਦੇ ਆ 9-10 ਨਗ ਦੇ ਕਰੀਬ ਹਨਾ। ਤੇ ਗਾਹਕ ਅੱਜ ਚੰਗਾ ਲੱਗ ਰਿਹਾ ਮੰਡੀ ਦੇ ਵਿੱਚ, ਰੇਟ ਅੱਜ ਲੱਗਦਾ ਜੀ ਬਾਈ ਬਣੂਗਾ, ਅੱਜ ਬਾਈ ਲੱਗਦਾ ਗੱਲ ਬਣੂਗੀ।
ਬਣੂਗੀ, 400 ਨੂੰ ਜਾਊਗੀ ਅੱਜ।
ਹੈਂ, ਪੱਕੀ ਗੱਲ ਆ? ਲੈ ਬਈ ਕੱਲ ਜਿਹੜਾ ਸਿਰਾ ਰੇਟ 325 ਰੁਪਏ ਚੱਲਿਆ ਸੀਗਾ ਤੇ ਅੱਜ ਨਗ ਸਿਰਫ ਤੇ ਸਿਰਫ 6 ਆਏ ਆ। ਤੇ ਜਿਹਨੇ ਵੀਰ ਭਰਾ ਨੇ ਕੱਲ ਬਈ ਸੱਚ ਡੌਗ ਸ਼ੋਅ ਵਾਲੀ ਵੀਡੀਓ ਨਹੀਂ ਵੇਖੀ, ਰਾਤ ਆਪਾਂ live ਕੀਤਾ ਜੀ ਤੇ ਰਾਤ ਲੇਟ ਚੱਲਿਆ ਸ਼ੋਅ ਹਨਾ, ਯਾਨੀ 4, 5, 5:30 ਵਜੇ ਸ਼ੋਅ ਜਿਹੜਾ ਚੱਲਿਆ ਜੀ, ਸਟਾਰਟ ਹੋਇਆ ਸੀ 4, ਪਤਾ ਨਹੀਂ 4:30, 5, ਹਾਂ ਇੰਨੇ ਕੁ ਵਜੇ, ਤੇ 2-2:30 ਵਜੇ ਤੱਕ ਤਾਂ ਤਿਆਰੀਆਂ ਹੀ ਚੱਲੀ ਗਈਆਂ ਬਾਈ। 5, 5:30 ਫਿਰ ਆਪਾਂ live ਕੀਤਾ ਬਾਈ, ਘੱਟੋ ਘੱਟ ਮੈਨੂੰ ਲੱਗਦਾ 7, 7:30 ਵਜੇ live ਕੀਤਾ ਸੀਗਾ। ਉਦੋਂ ਬੀਗਲ ਡੌਗ ਦਾ ਸ਼ੋਅ ਚੱਲੀ ਜਾਂਦਾ ਸੀਗਾ। ਬਹੁਤ ਹਾਸਾ ਆਇਆ ਮੈਨੂੰ ਯਾਰ, ਉਹਦੀ ਪੂਛ ਜੀ ਫੇਰ ਫੜ ਕੇ ਜੱਜ ਖੜੀ ਕਰ ਦਿਆ ਕਰਨ, ਉਹ ਫੇਰ ਸਿੱਟ ਜਿਆ ਕਰੇ। ਉਹਦੀ ਮਤਲਬ ਉਹਦੀ ਕੁਆਲਿਟੀ ਐਂ ਚੈੱਕ ਕਰਦੇ ਵੀ ਜਿਹੜੀ ਐਨ 90% ਕੋਣ ਨੂੰ ਸਿੱਧੀ ਹੋਵੇ ਨਾ ਪੂਛ, ਕਹਿੰਦੇ ਉਹਨੂੰ ਇਨਾਮ ਦਿੰਦੇ ਆ। ਬੜੀ ਯਾਰ ਵੀਡੀਓ ਬਣੀ ਘੈਂਟ, ਤੁਸੀਂ ਵੇਖਿਓ ਜ਼ਰੂਰ। ਤੇ ਰਾਤ ਬਾਕੀ ਬਾਈਆਂ ਦੇ ਜਿਹੜੇ ਜਿਹੜੇ ਸੇਲ ਨਹੀਂ ਹੋਏ ਹਨਾ ਡੌਗ, ਮੈਂ ਤਾਂ ਲੇਟ ਬਈ ਤਾਂ live ਕੀਤਾ ਸੀ ਕਿਉਂਕਿ ਜਿਹੜੇ ਵੇਚਣ ਵਾਲੇ ਵੀਰ ਭਰਾ ਸੀ ਉਹ ਜਾਣ ਲੱਗ ਗਏ ਸੀ ਹਨਾ। ਤੇ ਮੈਨੂੰ ਐ ਸੀ ਇਹਨਾਂ ਦੇ ਹਾਲੇ ਡੌਗ ਤਾਂ ਵਿਕੇ ਨਹੀਂ, ਤੇ ਐਦੂੰ ਜੇ ਆਪਾਂ ਪਹਿਲਾਂ ਵੀਡੀਓ ਬਣਾ ਲੈਂਦੇ ਉਦੋਂ ਤਾਂ ਉੱਥੇ ਅਗਲਾ ਤੁਹਾਨੂੰ ਤੁਸੀਂ ਫੋਨ ਲਾਇਆ ਕਰਨਾ ਸੀ, ਮੁੜ ਕੇ ਅਗਲੇ ਨੇ ਕਹਿਣਾ ਬਈ ਸਾਡੇ ਡੌਗ ਤਾਂ ਸੇਲ ਹੋ ਗਿਆ ਨਾ। ਤੇ ਜਾਣ ਲੱਗਿਆਂ ਦੀ ਵੀਡੀਓ ਬਣਾਈ ਹੈ, ਜਾਣੀ ਉਹ ਜਿਹੜੇ ਆਪਾਂ ਨੰਬਰ ਪਾਏ ਆ, ਕੋਈ ਇੱਕ ਅੱਧਾ ਡੌਗ ਉਦੋਂ ਬਾਅਦ ਭਾਵੇਂ ਵਿਕਿਆ ਹੋਵੇ, ਕਿਉਂਕਿ ਜਮਾਂ ਸਾਰੇ ਬੰਦੇ ਜਾਈ ਜਾਂਦੇ ਸੀਗੇ। ਤੇ ਨੰਬਰ ਵੀਡੀਓ ਦੇ ਵਿੱਚ ਹੈਗੇ ਆ, ਲਾਸਟ ਜੀ ਤੇ ਹੈਗੇ ਆ ਵੀਡੀਓ 'ਚ, ਸਾਰੇ ਬੰਦੇ ਦੇ ਨੰਬਰ ਹੈਗੇ। ਜਿਹੜਾ ਵੀ ਡੌਗ ਚਾਹੀਦਾ, ਚਾਹੇ ਪਮੇਰੀਅਨ ਆ, ਚਾਹੇ ਗੱਦੀ ਆ, ਚਾਹੇ ਜਰਮਨ ਸ਼ੈਫਰਡ, ਕੋਈ ਵੀ ਆ, ਤੇ ਤੁਸੀਂ ਵੇਖ ਸਕਦੇ ਆ ਵੀਰੋ ਹਨਾ ਵੀਡੀਓ ਆਪਣੀ ਕੋਟਕਪੂਰਾ ਡੌਗ ਸ਼ੋਅ ਭਰ ਲਿਓ ਤੇ ਆ ਜਾਊਗੀ ਬਈ ਆਪਣੀ ਪਹਿਲੇ ਨੰਬਰ ਤੇ ਵੀਡੀਓ। ਜੋਰਾ ਸਿੰਘ ਆਜੋ ਬਈ, ਬੋਲੀ ਹੋ ਗਈ ਸਟਾਰਟ, ਆਜੋ ਚੱਲੀਏ ਕਰਾਂ ਦੀ ਕੇਬਲ ਕਿੱਧਰ ਗਿਆ ਤੇ ਅੱਜ ਲੱਗਦਾ ਵੀ ਮਾੜੇ ਮਾੜੇ ਪਟਾਕੇ ਪੈਣਗੇ। ਆਜੋ ਕਰਾਂ ਦੀ ਤੂੜੀ ਦਾ ਰੇਟ ਵੇਖੀਏ ਬਾਈ ਕੀ ਜਾਂਦਾ ਜੀ। ਇਹ ਭਾਵੇਂ ਸਿੰਗਾਂ ਤੇ ਚੱਕ ਲੈ ਮੈਨੂੰ।
ਇੱਥੋਂ ਦੂਰੋਂ ਹੀ ਲਾ ਦੇ ਨਾ ਕੈਮਰਾ।
ਹਾਂ।
ਦੂਰੋਂ ਲਾ ਦੇ।
ਕੱਲ ਪਤਾ ਨਹੀਂ ਲੱਡੂ ਲੁੱਡੂ ਜੇ ਪਏ ਸੀਗੇ ਨਾਲ ਆਂਡੇ। ਮੈਂ ਤਾਂ ਇੱਧਰ ਹੀ ਵੇਖਿਆ ਤੇ ਚੱਲ ਕੋਈ ਊਂ ਰੱਖ ਕੇ ਗਿਆ।
ਹਾਂ, ਇਹ ਤਾਂ ਚੱਲ ਸੇਵਾ ਲੱਗ ਗਿਆ ਕੋਈ ਬੰਦਾ। ਚੱਲ ਕਹਿੰਦਾ ਨਾ ਯਾਰ ਖਾ ਲੈਣਗੇ ਜਾਨਵਰ।
ਪਾਈਆਂ ਗਲਤ ਆ ਨਾ ਇੱਥੇ।
ਹੈਂ?
ਪਾਈਆਂ ਗਲਤ।
ਪਾਈਆਂ ਗਲਤ ਆ ਇੱਥੇ ਸਾਈਡ। ਹਾਂ, ਥੜੀ ਥੜੀ ਤੇ ਪਾਈਆਂ ਨਾ। ਚੱਲ।
ਇਹ ਪਤਾ ਇੱਥੇ ਰੋਟੀ ਖਾ ਕੇ ਗਿਆ ਸ਼ਰਾਬੀ ਕੋਈ।
ਨਹੀਂ, ਨਹੀਂ, ਆਪਾਂ ਗਲੇ ਨਹੀਂ ਖੜੇ ਸੀ।
ਹਾਂ।
ਪੂਰੇ ਵਧੀਆ ਰੱਖਿਆ ਹੋਇਆ ਸੀ।
ਮੈਂ ਤੈਨੂੰ ਕਹਿ ਦੇਣਾ ਦਾਰੂ ਵਾਲਾ।
ਹਾਂ, ਕੇਵਲ ਲਾਉਂਦਾ ਧੱਕਾ ਇੱਧਰ ਐ।
ਸਹੀ ਹੈ ਫਿਰ, ਉਹ ਵੇਲਾ ਕਿ ਵਧੀਆ ਵੀ ਨਾਲ ਸੀਗਾ।
ਲੈ, ਇਹਨਾਂ ਬਾਈਆਂ ਨੂੰ ਵੀ ਵਿਖਾ ਦਈਏ ਲੈ।
ਨਲਕੀ ਦੇ ਨਾ ਨਲਕੀ ਦੇ ਨਾ ਪੈਰ ਰੱਖ ਦੀ।
ਪਾਇਆ ਕਰ।
ਆਹੋ।
ਹੈਂ? ਉਹਦੇ ਤੈਨੂੰ ਪਤਾ ਹੈਗਾ ਹੀ ਉਹਦੇ।
ਕਾਲਾ ਸੀਗਾ ਉਹ, ਨਲਕੀ ਦੇ ਪੈਰ ਰੱਖਤਾ।
ਹਾਂਜੀ, ਬੋਲੋ।
ਹਾਂ ਵੀ, ਫਰੀਦਕੋਟ ਜਾਏਗਾ?
ਚੱਲ ਜਾਊਗਾ। ਤੇ ਘਰਾਂ ਹੀ ਆ ਗਏ ਬਾਈ ਯਾਰ।
250 ਰੁਪਿਆ।
ਸਹੀ ਗੱਲ ਆ ਬਾਈ।
250, 250, 55, 255, 60, 65, 265 ਰੁਪਏ, 70, 75, 80, 280 ਰੁਪਏ, 85, 285 ਰੁਪਏ, 90 ਰੁਪਏ, 95, 300, 305, 305 ਬੋਲਾਂਗੇ ਨਾ? 305 ਰੁਪਏ ਬਾਈ।
ਲੈ ਬਾਈ, 305 ਰੁਪਈਏ ਰੇਟ ਜਿਹੜਾ ਪਹਿਲੀ ਟਰਾਲੀ ਦਾ ਹੋ ਗਿਆ ਜੀ। ਤੇ ਨਗ ਰਹਿ ਗਏ ਬਾਈ ਸਿਰਫ ਤੇ ਸਿਰਫ ਪੰਜ, ਕਿਉਂਕਿ ਦੱਸਿਆ ਹੀ ਆ ਤੁਹਾਨੂੰ ਛੇ ਨਗ ਆ। ਪਹਿਲੀ ਟਰਾਲੀ ਦਾ ਰੇਟ 305 ਰੁਪਈਏ। ਕੱਲ ਜਿਹੜਾ ਸਿਰਾ ਰੇਟ ਚੱਲਿਆ ਸੀ 325 ਰੁਪਈਏ ਬਾਈ। ਅੱਜ ਦੇਖਦੇ ਆ ਬਾਈ 325 ਜਾਵੜੂ। ਸਹੀ ਹੈ ਬਾਈ।
ਕੀ ਹੈ ਬਾਈ? ਬੋਲੋ ਜੀ। 250, 55 ਜੀ, 60, 65, 70, 75, 80 ਰੁਪਏ ਜੀ। 280 ਬੋਲਾਂਗੇ ਨਾ? 85, 90, 95, 295, 300, 305 ਰੁਪਏ, 10 ਰੁਪਏ, 315 ਰੁਪਏ, 20 ਰੁਪਏ, 320 ਬੋਲਾਂਗੇ ਨਾ? 320 ਰੁਪਏ ਬਈ, ਆ ਜਾ ਕਿੱਦਾਂ।
ਲੈ ਬਾਈ, 320 ਰੁਪਈਏ ਜੀ, 15 ਰੁਪਈਏ ਹੋਰ ਵਧ ਗਿਆ ਬਾਈ ਰੇਟ, 320 ਰੁਪਈਏ, ਯਾਨੀ ਦੂਜੀ ਟਰਾਲੀ ਦਾ ਰੇਟ ਜਿਹੜਾ ਹੋ ਗਿਆ। ਜੋਰਾ ਸਿੰਘ ਬਾਈ, ਕੀ ਹਾਲ ਚਾਲ ਆ ਭਰਾ? ਬਲਜਿੰਦਰ ਜਵੰਡਾ ਬਾਈ, ਕੀ ਹਾਲ ਚਾਲ ਆ ਭਰਾ? ਹੋ ਠੀਕ ਠਾਕ ਆ? ਦਲਜੀਤ ਸਿੰਘ ਸੰਧੂ ਸਰਸਾ ਬਾਈ, ਕੀ ਹਾਲ ਚਾਲ ਆ? ਆ ਜਾਓ ਬਾਈ ਅਗਲੀ ਟਰਾਲੀ।
ਆ ਕਿਹਦੀ ਆ ਬਾਈ?
ਫਰੀਦਕੋਟ ਜਾਏਗਾ ਬਾਈ?
ਜੀ।
ਬੋਰਡ ਥੱਲੇ
ਰੇਟ ਦਾ ਬੋਲੋ।
250 ਰੱਖ ਦੇ ਫਿਰ ਯਾਰ ਇਹਦਾ 250।
ਇਹ ਬਾਹਰ ਦੀ ਹੈ ਕਿ ਅੰਦਰ ਦੀ ਹੈ? ਬਾਹਰ ਦੀ ਹੈ ਬਾਈ, ਵਿੱਚੋਂ ਮਾੜੀ ਮੋਟੀ ਤਾਂ ਨਹੀਂ।
ਯਾਰ ਆਈ ਹੁੰਦੀ ਆ ਰਾਜੂ ਲਾ
ਪੁੱਛਿਆ ਬਾਈ, ਪੁੱਛਿਆ ਤੈਨੂੰ ਵੀ ਵਿੱਚੋਂ ਨਿਕਲਣਾ ਨਹੀਂ।
ਅੱਜ ਤੱਕ ਲਾਂਭਾ ਆਇਆ ਨਹੀਂ ਕਿਸੇ ਦਾ।
250, 55, 255, ਹਾਂ ਬਈ, 60, 65, 70, 75, 80, 85, 285 ਰੁਪਏ। ਬੋਲਣਾ ਬਾਈ ਨੇ 285 ਰੁਪਏ।
ਲੈ ਬਾਈ, 285 ਰੁਪਏ ਨੂੰ ਜਿਹੜੀ ਆਹ ਤੂੜੀ ਵੈਗੀ ਆ ਬਾਈ, ਤੇ ਨਗ ਰਹਿ ਗਏ ਬਾਈ ਸਿਰਫ ਤੇ ਸਿਰਫ ਤਿੰਨ ਨਗ ਰਹਿ ਗਏ ਆ ਜੀ ਸਾਹਮਣੇ। ਲਓ ਬਾਈ, ਅਮਨ ਮਾਨ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਸੰਦੀਪ ਸੰਧੂ ਬਾਈ ਕੀ ਹਾਲ ਚਾਲ ਆ? ਵਿੱਕੀ ਬਾਈ ਕੀ ਹਾਲ ਚਾਲ ਆ? ਜਮੇਰ ਸਿੰਘ ਭੁੱਲਰ ਰਤਨੇੜੀ ਸਮਾਣਾ ਗੁੱਡ ਮਾਰਨਿੰਗ ਭਰਾ, ਕੀ ਹਾਲ ਚਾਲ ਆ ਬਾਈ? ਆ ਜਾਓ ਬਾਈ, ਅਗਲੀ ਟਰਾਲੀ ਵੇਖੀਏ ਕਰਾਂ ਦੀ।
ਬੋਲੋ ਜੀ। 70 ਰੁਪਏ, 270, 75, 80, 85, 90, 95, 300, 5, 305। ਬੋਲਣਾ ਬਾਈ ਕਿਨੇ? 10, 310 ਰੁਪਏ। ਬੋਲਦਾ ਕੋਈ? 15 ਕਿੱਥੇ ਜਾਣੀ ਬਾਈ? 15 ਜੀ, 20 ਰੁਪਏ, 25 ਰੁਪਏ, 30 ਰੁਪਏ, 30 ਬੋਲਾਂਗੇ ਨੇ।
ਲੈ ਬਾਈ, 330 ਰੁਪਏ ਜਿਹੜਾ ਰੇਟ ਮਿੱਤਰੋ ਹੋ ਗਿਆ ਅੱਜ, ਜਾਣੀ 5 ਰੁਪਏ ਕੱਲ ਨਾਲੋਂ ਸਿਰਾ ਰੇਟ ਵੱਧ ਗਿਆ ਜੀ। ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਅੱਜ ਜਿਹੜੇ ਰੇਟ ਵਧੀਆ ਰਹਿਣ ਵਾਲੇ ਆ ਜੀ, ਕੱਲ ਨਾਲੋਂ ਵੀ ਰੇਟ ਜਿਹੜੇ ਵੱਧ ਸਕਦੇ ਆ। ਦੋ ਨਗ ਰਹਿ ਗਏ ਬਾਈ ਸਿਰਫ, 330 ਰੁਪਏ ਸਿਰਾ ਰੇਟ ਆ ਜੀ।
250, 60, 65, 70, 75, 80, 85, 90, 95, 295, 300, 5, 10, 15, 20, 25, 30, 35, 35 ਰੁਪਏ ਬੋਲਾਂਗੇ ਨੇ। 335 ਰੁਪਏ ਬਾਈ ਜੀ।
ਲੈ ਬਾਈ, 335 ਰੁਪਏ ਜਿਹੜਾ ਰੇਟ ਬਾਈ, 5 ਰੁਪਏ ਹੋਰ ਵੱਧ ਗਿਆ ਬਾਈ, ਕੱਲ ਨਾਲੋਂ 10 ਰੁਪਏ ਜਿਹੜਾ ਸਿਰਾ ਰੇਟ ਵੱਧ ਗਿਆ ਬਾਈ। ਆ ਜੋ ਕਰਨ ਦੀ ਲਾਸਟ ਟਰਾਲੀ ਰਹਿ ਗਈ ਬਾਈ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਬਾਹਰ ਦੀ ਤੂੜੀ ਆਈ ਕੁੱਪ ਦੀ, ਐਂ ਨਿਕਲੂਗੀ। ਬੋਲੋ ਹੀ ਬੋਲੋ। ਬਾਹਰ ਦੀ ਹੈ। 200 ਰੁਪਿਆ, 200, ਹਾਂ, 200, 5, 10, 15, 20, 225, 30, 35, 40, 45, 250, 54, 60, 65, 70, 75, 80, 85, 90, 290 ਬੋਲਾਂ ਕਿ ਨੇ? 290।
ਲੈ ਬਾਈ, 290 ਰੁਪਈਏ ਬਾਈ ਜਿਹੜਾ ਰੇਟ ਇਹ ਤੂੜੀ ਦਾ ਹੋ ਗਿਆ ਜੀ। ਤੇ ਜਾਣੀ ਬਾਹਰ ਦੀ ਤੂੜੀ ਸੀਗੀ ਬਾਈ, ਇਹ ਕੁੱਪ ਦੀ ਤੂੜੀ ਸੀ ਨਾ, ਇਹਨਾਂ ਕਹਿੰਦੇ ਰੇਟ ਘਟ ਗਿਆ। ਤੇ ਬਾਹਰ ਦੀ ਤੂੜੀ ਸੀਗੀ, ਕੁੱਪ ਵਾਲੀ ਤੂੜੀ ਸੀ। ਕੁੱਪ ਵਾਲੀ ਤੂੜੀ ਵੀ ਅੱਜ ਜਾਣੀ 290 ਰੁਪਈਏ ਜਿਹੜੀ ਵਿਕ ਗਈ ਆ ਬਾਈ। ਜਿਹੜੀ ਸੇਵੀਆਂ ਵਰਗੀ ਤੂੜੀ ਆ ਜਾਂਦੀ ਐਨ ਫੁੱਲਿਆਂ ਵਰਗੀ, ਖਿੱਲਾਂ ਵਰਗੀ ਤੂੜੀ ਜਿਹੜੀ ਵਿਕੀ ਆ ਜੀ ਅੱਜ 335 ਰੁਪਈਏ ਬਾਈ। ਇੱਥੇ ਰੇਟ ਲਿਖਣ ਵਾਲਾ ਰਹਿ ਗਿਆ, ਇੱਕ ਮਿੰਟ, 330 ਲਿਖਿਆ ਰਹਿ ਗਿਆ ਬਾਈ। ਠੀਕ ਹੈ ਜੀ, ਲੈ ਬਾਈ 335 ਰੁਪਈਏ ਬਾਈ। ਕਦੇ ਭੁਲੇਖਾ ਖਾ ਜਾਓ, 5 ਰੁਪਈਏ ਬਾਈ ਵਧਿਆ, 335 ਰੁਪਏ। ਕੱਲ ਜਾਣੀ ਕੱਲ ਨਾਲੋਂ 10 ਰੁਪਈਏ ਜਿਹੜਾ ਸਿਰਾ ਰੇਟ ਜ਼ਿਆਦਾ ਰਿਹਾ। ਕੀ ਹਾਲ ਆ ਭਰਾ, ਹੋ ਠੀਕ ਆ ਬਾਈ? ਕੱਲ ਸੀਗਾ 325, ਅੱਜ ਬਾਈ 335 ਰੁਪਈਏ, 10 ਰੁਪਈਏ ਜਾਣੀ ਕੱਲ ਨਾਲੋਂ ਤੇਜ਼ੀ। ਲਓ ਬਾਈ, ਤੇ ਰਾਜਵਿੰਦਰ ਸਿੰਘ ਬਾਈ ਕੀ ਹਾਲ ਚਾਲ ਹੈ ਜੀ? ਜੈ ਪ੍ਰਕਾਸ਼ ਗੋਸਵਾਮੀ ਭਰਾ ਕੀ ਹਾਲ ਚਾਲ ਆ ਬਾਈ? ਨਗ ਅੱਜ ਹਿਸਾਬ ਦੇ ਆਏ ਆ ਯਾਰ, ਇਹ ਨਹੀਂ ਪਤਾ ਕਿਉਂ ਹਿਸਾਬ ਦੇ ਆਏ ਆ, ਮੈਨੂੰ ਇਹ ਗੱਲ ਨਹੀਂ ਪਤਾ ਲੱਗੀ ਬਾਈ। ਹੋ ਸਕਦਾ ਵੀ ਕੱਲ ਬੰਦੇ ਕੋਈ ਬੀਜੀ ਹੋਣ, ਕੋਈ ਪ੍ਰੋਗਰਾਮਾਂ ਤੇ ਗਏ ਹੋਣ ਕੱਲ, ਜਿਹੜੀਆਂ ਟਰਾਲੀਆਂ ਨਾਲ ਤੂੜੀ ਨਾ ਭਰੀ ਗਈ ਹੋਵੇ ਹਨਾ। ਤੇ ਹੋ ਸਕਦਾ ਵੀਰ ਭਰਾ ਕੱਲ ਮੇਲੇ ਮੂਲੇ ਵੀ ਵੇਖਦੇ ਹੋਣ ਡੌਗ ਸ਼ੋਅ ਦਾ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਇਕੱਠ ਬਹੁਤ ਸੀਗਾ, ਕਿਸਾਨ ਭਰਾ ਬਹੁਤ ਹੁੰਦੇ ਆਪਣੇ ਨੇੜੇ ਨੇੜੇ ਦੇ। ਮੈਂ ਬਹੁਤ ਪਿੰਡਾਂ ਚੋਂ ਬੰਦੇ ਆਏ ਸੀ ਬਾਈ, ਬਹੁਤ ਜਾਣੀ ਇਕੱਠ ਹੁੰਦਾ। ਬਿੱਟੂ ਟਹਿਲਪੁਰਾ, ਗੁਰਪ੍ਰੀਤ ਸਿੰਘ ਬਾਈ ਕੀ ਹਾਲ ਚਾਲ ਹੈ? ਸੁਖਚੈਨ ਸਿੰਘ ਟੁਰਨਾ ਬਾਈ ਕੀ ਹਾਲ ਚਾਲ ਹੈ? ਰਾਜਵਿੰਦਰ ਸਿੰਘ ਭਰਾ ਕੀ ਹਾਲ ਚਾਲ ਹੈ ਬਾਈ? ਜੰਟਾ USA ਤੋਂ live, ਜੰਟੇ ਬਾਈ ਕੀ ਹਾਲ ਚਾਲ ਆ ਭਰਾ, ਹੋ ਠੀਕ ਠਾਕ ਆ? ਹੁਸ਼ਿਆਰ ਸੰਧੂ ਕੀ ਹਾਲ ਚਾਲ ਆ ਬਾਈ? ਹਰਜੀਤ ਸਿੰਘ, ਅੱਜ ਬਾਈ ਜਿਹੜੀ ਐਤਵਾਰ ਹੈਗਾ ਅੱਜ ਜਿਹੜਾ ਹਨਾ, ਤੇ ਮੰਡੀ ਜਿਹੜੀ ਬੰਦ ਹੈ ਜੀ, ਸਬਜ਼ੀ ਮੰਡੀ ਬੰਦ ਆ, ਤਾਂ ਕਰਕੇ ਬਾਈ ਜਿਹੜੇ ਰੇਟ ਵਗੈਰਾ ਜਿਹੜੇ ਕੱਲ ਨੂੰ ਆਉਣਗੇ ਜੀ ਹਨਾ। ਰੇਸ਼ਮ ਸਿੰਘ ਬਾਈ ਕੀ ਹਾਲ ਚਾਲ ਆ? ਗੁਰਚਰਨ ਸਿੰਘ ਭਰਾ ਕੀ ਹਾਲ ਚਾਲ ਆ ਬਾਈ? ਚੀਮਾ ਸਾਹਿਬ ਜੀ ਹੋਰ ਠੀਕ ਠਾਕ ਆ ਮਹਾਰਾਜ? ਤੇ ਲਓ ਬਾਈ ਵੀਡੀਓ ਸ਼ੇਅਰ ਕਰ ਦਿਓ ਹੁਣ ਜਰੂਰ, ਆਪਣਾ ਕੰਮ ਹੁੰਦਾ ਵੀਡੀਓ ਬਣਾਉਣਾ, ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਤੁਹਾਡਾ ਕੰਮ ਹੈ। ਸ਼ੇਅਰ ਨਹੀਂ ਬੰਦੇ ਯਾਰ ਵੀਡੀਓ ਕਰਦੇ, ਸ਼ੇਅਰ ਬਹੁਤ ਘੱਟ ਕਰਦੇ ਆ। ਅੱਜ ਜਿੱਥੇ ਸ਼ੇਅਰ ਲਿਖਿਆ ਨਾ ਬਾਈ YouTube ਤੇ ਚਾਹੇ Facebook ਤੇ, ਇਹਨੂੰ ਕਲਿੱਕ ਕਰਕੇ ਆਪਦੇ ਯਾਰਾਂ ਮਿੱਤਰਾਂ 'ਚ ਸਾਰਿਆਂ 'ਚ ਬਾਈ ਜਿਹੜੇ ਜਿਹੜੇ ਆਪਣੇ ਪਿੰਡਾਂ ਵਾਲੇ ਗਰੁੱਪ ਦੇ ਵਿੱਚ ਐਡ ਹੁੰਦੇ ਆ ਬੰਦੇ, ਤੇ ਤਾਂ ਕਿ ਪਿੰਡ ਵਾਲੇ ਗਰੁੱਪ ਹੁੰਦੇ ਨਾ ਜਿਹੜੇ, ਉਹਨਾਂ ਤੱਕ ਉੱਥੋਂ ਹੀ ਵੀਡੀਓ ਪਹੁੰਚਣੀ ਆ ਸਾਰੇ ਪਿੰਡ ਵਾਲੇ ਬੰਦਿਆਂ ਕੋਲੇ। ਤੇ ਸ਼ੇਅਰ ਤੁਸੀਂ ਕਰਨਾ ਬਾਈ ਹਨਾ, ਆਪਣਾ ਕੰਮ ਹੈ ਜੀ ਵੀਡੀਓ ਬਣਾਉਣਾ, ਪਹੁੰਚਾਉਣੀ ਤੁਹਾਡਾ ਕੰਮ ਹੈ। ਅੰਮ੍ਰਿਤਪਾਲ ਸਿੰਘ ਢਿੱਲੋਂ ਸਾਹਿਬ ਬਾਈ ਕੀ ਹਾਲ ਚਾਲ ਹੈ ਜੀ? ਜਗਦੇਵ ਸੰਘਾ ਸਰਪੰਚ ਸਾਹਿਬ ਕੀ ਹਾਲ ਚਾਲ ਹੈ? ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ ਜੀ।